ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਤੁਹਾਨੂੰ ਪਹਿਲਾਂ ਜਿਹੜੇ ਆ ਸਟਾਕ ਦਿਖਾਵਾਂਗੇ, ਵਧੀਆ ਕਾਟਨ 'ਚ ਸੂਟ ਹੋਣਗੇ, ਸਭ ਦਾ ਅਲੱਗ-ਅਲੱਗ ਫੈਬਰਿਕ ਹੋਏਗਾ। ਕੋਈ ਕੈਮਰਿਕ 'ਚ ਹੋਏਗਾ, ਕੋਈ ਪਿਓਰ ਕਾਟਨ 'ਚ ਹੋਏਗਾ ਤੇ ਕੋਈ ਕਿਸੇ ਅਲੱਗ ਫੈਬਰਿਕ 'ਚ ਹੋਏਗਾ, ਠੀਕ ਹੈ ਜੀ। ਵੈਸੇ ਮੈਂਸ਼ਨ ਲਿਖਿਆ ਹੋਇਆ ਸਭ ਦਾ ਫੈਬਰਿਕ, ਠੀਕ ਹੈ ਜੀ। ਚੈੱਕ ਕਰੋ, ਦੁਪੱਟਾ, ਫੈਬਰਿਕ ਬਾਰੇ ਸਾਰਾ ਡਿਟੇਲ ਦਿੱਤੀ ਹੋਈ ਹੈ, ਲਿਖਿਆ ਹੋਇਆ ਆ। ਤੁਸੀਂ ਪੜ੍ਹ ਕੇ ਜਿਹੜਾ ਆ, ਨਹੀਂ ਅਗਰ ਸਮਝ ਲੱਗਦੀ, ਤੁਸੀਂ ਮੈਸੇਜ ਕਰਕੇ ਫੈਬਰਿਕ ਬਾਰੇ ਪੁੱਛ ਸਕਦੇ ਹੋ। ਬਹੁਤ ਹੀ ਵਧੀਆ ਫੈਬਰਿਕ ਦੇ ਸੂਟ ਹੋਣਗੇ ਜੀ, ਇਹ ਕੁਆਲਿਟੀ ਬਹੁਤ ਹੀ ਵਧੀਆ ਫੈਬਰਿਕ ਦੀ ਹੋਏਗੀ। ਨੈਕਸਟ ਆ ਵਾਲੇ ਕਾਟਨ 'ਚ ਸੂਟ ਆਏ ਆ, ਠੀਕ ਹੈ ਜੀ। ਨੈਕਸਟ ਇਹ ਵੀ ਆਲ ਓਵਰ cotton, ਦੁਪੱਟਾ ਸ਼ਿਫੋਨ ਦਾ ਆ ਜੀ, ਠੀਕ ਹੈ। ਬਹੁਤ ਸੋਹਣੇ ਸੋਹਣੇ ਸੂਟ ਆ, ਕੁਆਲਿਟੀ ਬਹੁਤ ਹੀ ਵਧੀਆ, ਸੋਬਰ ਜਿਹੇ ਸਰਦਾਰੀ ਜਿਹੇ ਸੂਟ ਆ, ਸਿੰਪਲ ਸੋਬਰ ਸਰਦਾਰੀ ਸੂਟ ਹੋਣਗੇ, ਠੀਕ ਹੈ ਜੀ। ਦੁਪੱਟੇ ਬਹੁਤ ਸੋਹਣੇ ਹੋਣਗੇ। ਕੁਛ ਭੈਣਾਂ ਪੁੱਛਦੀਆਂ ਹੁੰਦੀਆਂ ਕਿ ਦੁਪੱਟਾ ਸਾਨੂੰ ਇੱਦਾਂ ਦਾ ਚਾਹੀਦਾ ਕਿ ਸਿਰ 'ਤੇ ਵੀ ਟਿਕਣ ਵਾਲਾ। ਭੈਣੋ, ਆਰਾਮ ਨਾਲ ਤੁਸੀਂ ਇਹ ਦੁਪੱਟਾ ਸਿਰ 'ਤੇ ਲੈ ਸਕਦੇ ਆ, ਕੋਈ ਤਿਲਕਣ ਵਾਲਾ ਦੁਪੱਟਾ ਨਹੀਂਗਾ, ਬਹੁਤ ਵਧੀਆ ਦੁਪੱਟਾ ਆ। ਆਰਾਮ ਦੇ ਨਾਲ ਕਾਟਨ ਦੇ ਦੁਪੱਟੇ ਹੋਣਗੇ, ਸਿਰ 'ਤੇ ਟਿਕਣਗੇ, ਠੀਕ ਹੈ ਜੀ। ਨੈਕਸਟ ਆ ਚੈੱਕ ਕਰੋ, ਬਹੁਤ ਸੋਹਣੇ ਸੋਹਣੇ ਪਿਓਰ ਕਾਟਨ ਚ ਆ ਗਏ ਜੀ ਸੂਟ, ਬਹੁਤ ਹੀ ਵਧੀਆ ਫੈਬਰਿਕ ਹੈ ਜੀ ਇਹ ਵੀ। ਨੈਕਸਟ ਆ ਬੁਟੀਕ ਸਟਾਈਲ ਆ ਗਿਆ। ਨੈਕਸਟ ਆ ਵਾਲੇ ਜੋਰਜੱਟ ਦੇ ਵਿੱਚ ਹੋਣਗੇ, ਕੰਟਰਾਸਟ ਬਾਟਮ ਰਹੇਗੀ ਪਲੇਨ, ਠੀਕ ਹੈ। ਚੈੱਕ ਕਰੋ, ਸਾਰੇ ਜੋਰਜੱਟ ਦਾ ਹੀ ਫੈਬਰਿਕ ਰਹੇਗਾ। ਨੈਕਸਟ ਆ ਬਨਾਰਸੀ ਦੇ ਆ ਜੀ। ਨੈਕਸਟ ਆ ਵਾਲੇ ਜਿਹੜੇ ਹੈਂਡ ਵਰਕ ਦੇ ਸੂਟ ਆ, ਅਲੱਗ-ਅਲੱਗ ਫੈਬਰਿਕ 'ਚ ਹੋਣਗੇ, ਠੀਕ ਹੈ। ਪ੍ਰਾਈਸ, ਤੁਸੀਂ ਪ੍ਰਾਈਸ ਪਲੱਸ ਫੈਬਰਿਕ ਦੋਨਾਂ ਬਾਰੇ ਪੁੱਛ ਸਕਦੇ ਹੋ। ਅਗਰ ਤੁਸੀਂ ਬਾਈ ਕਰਨਾ ਆ, ਤੁਹਾਨੂੰ ਸੂਟ ਇਹਨਾਂ ਕੋਲ ਚੋਂ ਕੋਈ ਵੀ ਪਸੰਦ ਆਉਂਦਾ ਹੈ, ਤੁਸੀਂ ਫੈਬਰਿਕ, ਪ੍ਰਾਈਸ, ਸਾਰੀ ਡਿਟੇਲ ਜਿਹੜੀ ਆ ਮੈਸੇਜ ਕਰਕੇ ਲੈ ਸਕਦੇ ਹੋ। ਬਹੁਤ ਵਧੀਆ ਫੈਬਰਿਕ 'ਚ ਹੋਣਗੇ, ਸੌਫਟ ਜਿਹਾ ਫੈਬਰਿਕ ਹੋਏਗਾ। ਨੈਕਸਟ ਆ ਪਿਓਰ ਬਰਬਰੀ ਕਾਟਨ ਹੋਏਗੀ, ਨਾਲ ਮਸਲੀਨ ਕਾਟਨ ਦਾ ਦੁਪੱਟਾ, ਅਲੱਗ ਜਿਹਾ ਡਿਫਰੈਂਟ ਜਿਹਾ ਪੀਸ ਹੈ ਜੀ ਇਹ। ਨੈਕਸਟ ਆ ਕਾਟਨ ਦੇ ਵਿੱਚ ਆ ਗਏ। ਨੈਕਸਟ ਆ ਵਾਲੇ ਪਿਓਰ ਗੀਜ਼ਾ ਕਾਟਨ 'ਚ ਸੂਟ ਹੋਣਗੇ, ਬਾਟਮ ਤੇ ਵਰਕ ਰਹੇਗਾ, ਟਾਈ ਡਾਈ ਦਾ ਦੁਪੱਟਾ ਰਹੇਗਾ ਭੈਣੋ। ਬਹੁਤ ਹੀ ਸੋਹਣੇ ਹੈਂਡ ਵਰਕ ਦੇ ਸੂਟ ਆ ਗਏ ਜੀ, ਬਹੁਤ ਸੋਹਣੇ। ਸਾਰੇ ਆਪਾਂ ਮਿਕਸ ਲੈ ਕੇ ਆਏ ਆ, ਕੋਈ ਹੈਂਡ ਵਰਕ ਵਾਲੇ ਵੀ ਲੈ ਕੇ ਆਏ ਆ, ਠੀਕ ਹੈ ਜੀ, ਕੋਈ ਸਿੰਪਲ ਵੀ ਲੈ ਕੇ ਆਏ ਆ, ਠੀਕ ਹੈ। ਜਿਹੜੀਆਂ ਭੈਣਾਂ ਹੈਂਡ ਵਰਕ ਦੇ ਹੈਵੀ ਸੂਟ ਬਾਏ ਕਰਨਾ ਚਾਹੁੰਦੀਆਂ, ਉਹਨਾਂ ਉਹ ਵੀ ਸਿਲੈਕਟ ਕਰ ਸਕਦੇ ਹੋ। ਜੇ ਤੁਸੀਂ ਸਿੰਪਲ ਸੋਬਰ ਜੇ ਬਾਏ ਕਰਨਾ ਚਾਹੁੰਦੇ ਆ, ਠੀਕ ਹੈ ਜੀ, ਫੈਂਸੀ ਸੂਟ ਤਾਂ ਤੁਸੀਂ ਤਾਂ ਵੀ ਲੈ ਸਕਦੇ ਹੋ। ਨੈਕਸਟ ਆ ਬਹੁਤ ਸੋਹਣੇ ਆ, ਸੋਬਰ ਜਿਹੇ ਸਰਦਾਰੀ ਜਿਹੇ ਸੂਟ ਹੈ ਜੀ। ਨੈਕਸਟ ਆ ਹੈਂਡ ਵਰਕ ਦੇ ਸੂਟ ਹੋਣਗੇ, ਬਹੁਤ ਸੋਹਣੇ ਘੇਰਾ ਵਰਕ ਵਾਲੇ ਹੋਣਗੇ। ਨੈਕਸਟ ਆ ਬਰੋਕਟ ਚ ਆ ਗਏ ਜੀ, ਬਹੁਤ ਸੋਹਣਾ ਫੈਬਰਿਕ ਰਹੇਗਾ, ਠੀਕ ਹੈ ਜੀ, ਨਾਲ ਸਿਲਕ ਦੀ ਬਾਟਮ ਰਹੇਗੀ ਇਹਨਾਂ ਦੇ, ਫੈਬਰਿਕ ਦੀ ਕੁਆਲਿਟੀ ਬਹੁਤ ਵਧੀਆ ਹੋਏਗੀ ਜੀ। ਨੈਕਸਟ ਆ ਵਰਕ ਵਿੱਚ ਵਾਲੇ ਆ ਗਏ ਜੀ। ਨੈਕਸਟ ਆ ਵਾਲੇ ਆਲ ਓਵਰ ਗਲੇਸ ਕਾਟਨ ਚ ਸੂਟ ਹੋਏਗਾ, ਫੁੱਲ ਪਿਓਰ ਦਾ ਨਾਲ ਦੁਪੱਟਾ ਹੋਏਗਾ, ਗਰੇਸ ਕਾਟਨ ਨਹੀਂ ਹੋਏਗੀ, ਗਲੇਸ ਕਾਟਨ ਹੋਏਗੀ ਜੀ। ਨੈਕਸਟ ਆ ਵਾਲੇ ਜਿਹੜੇ ਹੈਂਡ ਵਰਕ ਦੇ ਸੂਟ ਹੋਣਗੇ, ਬਹੁਤ ਸੋਹਣੇ ਵੀ ਸੋਬਰ ਜਿਹੇ ਸੂਟ ਆ, ਬਹੁਤ ਸੋਹਣੇ ਫੈਂਸੀ ਸੂਟ ਬਣੇ ਹੋਏ ਆ ਜੀ ਹੈਂਡ ਵਰਕ ਦੇ, ਠੀਕ ਹੈ ਜੀ। ਇਹਨਾਂ ਵਿੱਚੋਂ ਕੋਈ ਵੀ ਸਿਲੈਕਟ ਕਰੋ। ਨੈਕਸਟ ਆਲ ਓਵਰ ਐਮ ਕੈਮਰਿਕ cotton ਦਾ ਸੂਟ ਰਹੇਗਾ, ਨਾਲ ਫੁੱਲ ਪਿਓਰ ਦਾ ਦੁਪੱਟਾ ਰਹੇਗਾ ਜੀ।
ਬਹੁਤ ਸੋਹਣੇ ਸੋਹਣੇ ਇਹ ਸੂਟ। ਪ੍ਰਿੰਟ ਚੈੱਕ ਕਰੋ, ਪ੍ਰਿੰਟ ਬਹੁਤ ਵਧੀਆ ਹੈ ਭੈਣੋ, ਤੁਹਾਡੀ ਪਸੰਦ ਦੇ ਪ੍ਰਿੰਟ ਸਾਰੇ ਤਰ੍ਹਾਂ ਦੇ ਲੈ ਕੇ ਆਏ ਆ, ਲਾਈਟ ਡਾਰਕ ਸਾਰੇ ਤਰ੍ਹਾਂ ਦੇ ਪ੍ਰਿੰਟ ਲੈ ਕੇ ਆਏ, ਜਿੱਦਾਂ ਤੁਸੀਂ ਪਸੰਦ ਕਰਦੇ ਆ ਤੁਸੀਂ ਆਪਣੇ ਅਕੋਰਡਿੰਗ ਬਾਏ ਕਰ ਸਕਦੇ ਹੋ। ਨੈਕਸਟ ਆ ਸੌਫਟ ਮਲਾਈ cotton ਦਾ ਫੈਬਰਿਕ ਰਹੇਗਾ, ਨਾਲ ਮਲਮਲ cotton ਦਾ ਦੁਪੱਟਾ ਰਹੇਗਾ। ਠੀਕ ਹੈ ਜੀ, ਫੈਬਰਿਕ ਦੀ ਕੁਆਲਿਟੀ ਇੰਨੀ ਕੁ ਵਧੀਆ, ਬਹੁਤ ਸੌਫਟ ਜਿਹਾ ਫੈਬਰਿਕ ਹੋਏਗਾ, ਬਹੁਤ ਹੀ ਵਧੀਆ ਹੋਏਗਾ, ਹੰਡਨਦਾਰ ਸੂਟ ਹੋਣਗੇ। ਤੁਸੀਂ ਜਿੱਦਾਂ ਮਰਜ਼ੀ ਬਾਏ ਕਰੋ, ਕਿਸੇ ਨੂੰ ਗਿਫਟ ਦੇਣਾ ਤੁਸੀਂ ਦੇ ਸਕਦੇ ਹੋ, ਬਹੁਤ ਵਧੀਆ ਫੈਬਰਿਕ ਹੋਣਗੇ ਜੀ। ਨੈਕਸਟ ਹੈ ਪਿਓਰ ਫੈਂਡੀ ਸਿਲਕ ਦਾ ਫੈਬਰਿਕ ਰਹੇਗਾ। ਠੀਕ ਹੈ ਜੀ, ਤੁਸੀਂ ਸੈਲੀਬ੍ਰਿਟੀ ਸੂਟ ਦੇਖਿਆ ਵੇਅਰ ਕੀਤਾ ਹੋਇਆ, ਇੱਦਾਂ ਸੇਮ ਬਣੇਗਾ, ਫੈਂਡੀ ਸਿਲਕ ਫੈਬਰਿਕ ਰਹੇਗਾ ਇਹਦਾ। ਨੈਕਸਟ ਹੈ ਜੋਰਜੱਟ ਦੇ ਵਿੱਚ ਆ ਗਏ, ਵਧੀਆ ਵਾਲੀ ਜੋਰਜੱਟ ਹੋਏਗੀ। ਠੀਕ ਹੈ ਜੀ, ਬਹੁਤ ਸੋਹਣੀ ਹੋਏਗੀ, ਦੁਪੱਟੇ ਵੀ ਜੋਰਜੱਟ ਦੇ ਆ। ਨੈਕਸਟ ਆ ਪਿਓਰ ਕੈਮਰਿਕ cotton ਦਾ ਸ਼ਰਟ ਰਹੇਗੀ, ਕੋਰਾ cotton ਦੀ ਬਾਟਮ ਰਹੇਗੀ, ਨਾਲ ਮਲਮਲ cotton ਦਾ ਦੁਪੱਟਾ ਰਹੇਗਾ। ਸਭ ਦੇ ਨਾਲ ਆਫ ਵਾਈਟ ਦੁਪੱਟਾ ਤੇ ਬਾਟਮ we off white ਰਹੇਗੀ, ਪ੍ਰਿੰਟ ਸ਼ਰਟ ਪ੍ਰਿੰਟ 'ਚ ਹੋਣਗੀਆਂ। ਨੈਕਸਟ ਆ ਵਾਲੇ ਆ ਬਹੁਤ ਸੋਹਣੇ ਫਰਸ਼ੀ ਸਲਵਾਰ ਵਾਲੇ ਆ ਗਏ ਜੀ। ਨੈਕਸਟ ਆ ਬਹੁਤ ਸੋਹਣੇ ਆ ਗਏ cotton ਦੇ, ਕੈਮਰਿਕ cotton ਦੇ ਸੂਟ ਹੋਣਗੇ। ਅਲੱਗ-ਅਲੱਗ ਇਹਨਾਂ ਦਾ ਡਿਜ਼ਾਈਨ ਬਣਿਆ ਹੋਇਆ, ਕੋਈ ਨੈਕ ਡਿਜ਼ਾਈਨ ਵਾਲਾ ਹੋਊਗਾ, ਕੋਈ ਘੇਰੇ ਵਾਲਾ ਹੋਊਗਾ, ਅਲੱਗ-ਅਲੱਗ ਡਿਜ਼ਾਈਨ 'ਚ ਹੋਣਗੇ ਇਹ। ਬਹੁਤ ਸੋਹਣੇ ਜਿਹੜੇ ਇਹ ਸੂਟ ਹੋਣਗੇ। ਨੈਕਸਟ ਆ ਪਿਓਰ ਬਰਬਰੀ cotton 'ਚ ਹੋਏਗਾ, ਕੋਟਾ ਟਾਈ ਡਾਈ ਦਾ ਨਾਲ ਦੁਪੱਟਾ ਰਹੇਗਾ। ਬਹੁਤ ਸੋਹਣੇ ਇਹ ਵੀ ਕੈਮਰਿਕ cotton 'ਚ ਆ ਗਏ ਜੀ, ਬਹੁਤ ਹੀ ਸੋਹਣੇ ਕੈਮਰਿਕ cotton 'ਚ ਬੁਟੀਕ ਸਟਾਈਲ ਸੂਟ ਹੈ ਜੀ, ਨੈਕ ਘੇਰਾ। ਨੈਕਸਟ ਆਲ ਓਵਰ ਆ ਗਏ cotton ਦੇ ਸੂਟ ਆ ਗਏ ਜੀ ਇਹ ਆਲ ਓਵਰ। ਇਹਨਾਂ ਦਾ ਪ੍ਰਾਈਸ ਬਹੁਤ ਘੱਟ ਹੋਏਗਾ, ਤੁਸੀਂ ਮੈਸੇਜ ਕਰਕੇ ਪ੍ਰਾਈਸ ਪੁੱਛ ਸਕਦੇ, ਬਹੁਤ ਹੀ ਜੈਨੂਅਨ ਪ੍ਰਾਈਸ ਦੇ ਵਿੱਚ ਇਹ ਸੂਟ ਆ। ਬਾਕੀ ਭੈਣੋ ਆਪਣੇ ਕੋਲ ਸਟਿਚਿੰਗ ਵੀ ਅਵੇਲੇਬਲ ਆ, ਅਗਰ ਤੁਸੀਂ ਸਟਿਚ ਕਰਾਉਣਾ ਬਕਾਇਦਾ ਸਟਿਚ ਵੀ ਕਰਾ ਸਕਦੇ ਹੋ, ਅਗਰ ਅਨਸਟਿਚ ਬਾਏ ਕਰਨਾ ਅਨਸਟਿਚ ਵੀ ਬਾਏ ਕਰ ਸਕਦੇ ਹੋ। ਸੈਕਿੰਡਲੀ, ਜਿਨ੍ਹਾਂ ਭੈਣਾਂ ਨੇ ਹਜੇ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਸਬਸਕ੍ਰਾਈਬ ਜ਼ਰੂਰ ਕਰ ਲਓ, ਵੀਡੀਓ ਨੂੰ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ। ਠੀਕ ਹੈ ਜੀ, ਵੀਡੀਓ ਨੂੰ ਲਾਈਕ ਕਰਿਆ ਕਰੋ, ਕਮੈਂਟ ਕਰਕੇ ਦੱਸਿਆ ਕਰੋ ਤੁਹਾਨੂੰ ਆਪਣੀ ਕਲੈਕਸ਼ਨ ਕਿੱਦਾਂ ਦੀ ਲੱਗਦੀ ਹੈ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਆਪਣੇ ਭੈਣਾਂ ਦੇ ਨਾਲ, ਅੱਗੇ ਤੋਂ ਅੱਗੇ ਜਿਹੜੀ ਸ਼ੇਅਰ ਜ਼ਰੂਰ ਕਰਿਆ ਕਰੋ। ਨੈਕਸਟ ਆ ਪਿਓਰ ਕੈਮਰਿਕ cotton 'ਚ ਸੂਟ ਆ ਗਿਆ, ਨਾਲ ਪਿਓਰ ਸ਼ਿਫੋਨ ਦਾ ਦੁਪੱਟਾ। ਭੈਣ ਦੁਪੱਟੇ ਜਿਹੜੇ ਸ਼ਿਫੋਨ ਦੇ ਹੋ ਗਏ, ਕੋਟਾ ਚੈੱਕ ਦੇ ਹੋ ਗਏ, ਕੋਟਾ ਡੋਰੀਏ ਦੇ, ਬਹੁਤ ਹੀ ਟ੍ਰੈਂਡਿੰਗ 'ਚ ਚੱਲਦੇ ਆ ਦੁਪੱਟੇ ਹੁਣ। ਨੈਕਸਟ ਆ ਕੈਮਰਿਕ cotton 'ਚ ਆ ਗਏ ਜੀ, ਬਹੁਤ ਸੋਹਣੇ ਬਾਟਮ ਵਰਕ ਵਾਲੇ ਆ ਗਏ boutique style suit. Next all over surplus cotton ਦਾ ਸੂਟ ਆ ਗਿਆ ਜੀ, ਨਾਲ ਮਸਲੀਨ ਦਾ ਦੁਪੱਟਾ ਰਹੇਗਾ ਜੀ। ਬਹੁਤ ਸੋਹਣਾ ਲੈਸ਼ਿਸ ਵਗੈਰਾ ਲਗਾ ਕੇ ਕੰਮ ਕੀਤਾ ਹੋਇਆ, ਬਹੁਤ ਹੀ ਵਧੀਆ ਸੋਹਣਾ ਸੂਟ ਬਣਿਆ। ਨੈਕਸਟ ਆਹ ਬਾਟਮ ਚਿਕਨ ਵਰਕ ਵਾਲੀ ਆ ਗਈ, ਟਾਈ ਡਾਈ ਦਾ ਨਾਲ ਦੁਪੱਟਾ ਰੱਖਿਆ ਹੋਇਆ, ਚਿਕਨ ਬਾਟਮ ਹੋਏਗੀ ਇਹਦੇ। ਬਹੁਤ ਸੋਹਣੀ ਬਾਟਮ ਚੈੱਕ ਕਰੋ, ਬਾਟਮ ਬਹੁਤ ਸਟਾਈਲਿਸ਼ ਜੀ ਬਣੀ ਹੋਈ ਹੈ ਜੀ। ਨੈਕਸਟ ਆਹ ਟਾਈ ਡਾਈ ਦੇ ਵਿੱਚ ਹੈ ਜੀ।